ਜਿਹ ਸਿਮਰਤ ਗਤ ਪਾਈਐ ਤਹ ਭਜ ਰੇ ਤੈ ਮੀਤ। ਕਹੋ Nanak ਸੁਨ ਰੇ ਮਨਾ ਔਰ ਘਟਤ ਹੈ ਮੀਤ।
ਹਾਂ, ਇਹ ਵੀ ਦੇਖੋ, ਹੁਣ ਕਿਸੇ ਹੋਰ ਨੂੰ ਗੱਲ ਕਹੀ ਹੈ, ਆਹ ਸ਼ਲੋਕ ਕਿਸੇ ਹੋਰ ਨੂੰ ਕਿਹਾ, ਜਿਹਨੂੰ ਸਿੱਖਿਆ ਦਿੱਤੀ ਹੈ, ਉਹਨੂੰ ਮੀਤ ਕਹਿ ਕੇ ਦਿੱਤੀ ਹੈ, ਚੇਲਾ ਕਹਿ ਕੇ ਨਹੀਂ ਦਿੱਤੀ ਸਿੱਖਿਆ। ਸੋ ਭਾਈ ਸੋ ਮੇਰਾ ਮੀਤ।
ਜੀ ਹਾਂਜੀ।
ਉਹ ਕਹਿੰਦੇ ਜਿਹਨੂੰ ਸਿਮਰਨ ਦੇ ਨਾਲ ਗਤੀਸ਼ੀਲ ਹੋਵੇ ਨਾ, ਬੁੱਧ ਗਾਹਾਂ ਵਧੇ, ਅਕਲ ਆਵੇ ਹੋਰ, ਗਿਆਨ ਵਧੇ, ਉਹਦੇ ਨਾਲ ਜੁੜਨਾ ਚਾਹੀਦਾ, ਉਹਦੇ ਨਾਲ ਜੁੜਿਆ ਰਹਿਣਾ ਚਾਹੀਦਾ। ਜਿੱਥੋਂ ਕੁਝ ਪ੍ਰਾਪਤੀ ਹੋਵੇ, ਗਿਆਨ ਦੀ ਪ੍ਰਾਪਤੀ ਹੋਵੇ। ਧਰਮ ਚੋਂ ਕਾਹਦੀ ਪ੍ਰਾਪਤੀ ਹੋਵੇ? ਗਿਆਨ ਦੀ। ਜੈ ਗਿਆਨ ਤੇ ਧਰਮ ਹੈ।
ਹਾਂਜੀ।
ਜਿਹੜੇ ਸਿਮਰਨ ਦੇ ਨਾਲ ਪ੍ਰਾਪਤੀ ਹੋਵੇ, ਗਤੀਸ਼ੀਲ ਲਗਾਤਾਰ ਪ੍ਰਾਪਤੀ ਹੋਵੇ, ਉਹਦੇ ਨਾਲ ਜੁੜਿਆ ਰਹਿਣਾ ਚਾਹੀਦਾ, ਉਹ ਸਿਮਰਨ ਕਰਦੇ ਰਹਿਣਾ ਚਾਹੀਦਾ।
ਠੀਕ।
ਹਾਂਜੀ,
ਕਹੋ Nanak ਸੁਨ ਰੇ ਮਨਾ ਔਦ ਘਟਤ ਹੈ ਮੀਤ।
ਉਹ ਕਹਿ ਰਹੇ ਨੇ ਦੂਜੇ ਨੂੰ, ਦੇਖੋ ਕਿ ਹੋਰ ਨੂੰ ਕਹਿ ਰਹੇ ਨੇ, ਆਪਣੀ ਗੱਲ ਨਹੀਂ ਇੱਥੇ, ਇੱਥੇ ਸਾਡੇ ਵਾਸਤੇ ਹੈ। ਕਹੋ Nanak ਸੁਣ ਰੇ ਮਨਾ ਔਦ ਘਟਤ ਹੈ ਮੀਤ। ਔਰ ਤਾਂ ਦਿਨ ਬਦਲ ਕਰਦੀ ਹੋਈ ਹੈ ਭਾਈ, ਇਹ ਤਾਂ ਪਤਾ ਹੀ ਹੈ। ਇਸ ਕਰਕੇ ਜੁੜੇ ਹੀ ਰਹਿਣਾ ਚਾਹੀਦਾ,
ਠੀਕ ਹੈ ਜੀ।
ਸਿਮਰਨ ਦੇ ਨਾਲ ਲੱਗੇ ਹੀ ਰਹਿਣਾ ਚਾਹੀਦਾ। ਹਾਂਜੀ।